ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਹੈ। ਅੱਜ ਦੇ ਦਿਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਮਾਤਾ ਮਾਤਾ ਨਾਨਕੀ ਜੀ ਦੇ ਗ੍ਰਹਿ ਵਿਖੇ ਜਨਮ ਲਿਆ। ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਕੇ ਮਹਿਲਾਂ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ ਸੋਲਾਂ ਸੌ ਇੱਕੀ ਦੇ ਵਿੱਚ, ਤੇ ਸੋਲਾਂ ਸੌ ਚੌਂਹਠ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਗੁਰਤਾ ਗੱਦੀ ਦੀ ਪ੍ਰਾਪਤੀ ਹੁੰਦੀ ਹੈ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਤੋਂ ਬਾਅਦ ਆਪਣੇ ਪੋਤਰੇ ਸ਼੍ਰੀ ਹਰਿਰਾਏ ਸਾਹਿਬ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਪੁੱਤਰ ਤੇ ਇੱਕ ਪੁੱਤਰੀ ਸੀ। ਤਾਂ ਸਭ ਤੋਂ ਛੋਟੇ ਸਨ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦਾ ਪਹਿਲਾ ਨਾਮ ਸੀ ਤਿਆਗ ਮੱਲ, ਤੇ ਬਚਪਨ ਤੋਂ ਹੀ ਤਿਆਗ ਦੀ ਮੂਰਤ ਸੀ। ਜਦੋਂ ਇਤਿਹਾਸ ਨੂੰ ਪੜ੍ਹਾਂਗੇ, ਸਾਨੂੰ ਪਤਾ ਲੱਗੂਗਾ ਕਿ ਬਚਪਨ ਤੋਂ ਹੀ ਉਹਨਾਂ ਦਾ ਸੁਭਾਅ ਜਿਹੜਾ ਸੀ ਤਿਆਗੀ ਸੀ। ਦੂਜੇ ਪਾਸੇ ਤੇਗ ਦੇ ਧਨੀ ਸਨ, ਸ਼ਸਤਰ ਚਲਾਉਣ ਦੇ ਜਿਹੜੇ ਆ ਧਨੀ ਸਨ। ਹੁਣ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਪੋਤਰੇ, ਕਿਉਂਕਿ ਗੁਰੂ ਤੇਗ ਬਹਾਦਰ ਜੀ ਦੇ ਵੱਡੇ ਭਰਾ ਬਾਬਾ ਗੁਰਦਿੱਤਾ ਜੀ, ਉਹਨਾਂ ਦੇ ਗ੍ਰਹਿ ਵਿਖੇ ਸ਼੍ਰੀ ਹਰਿਰਾਏ ਜੀ ਦਾ ਜਿਹੜਾ ਪ੍ਰਕਾਸ਼ ਹੁੰਦਾ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਸ਼੍ਰੀ ਹਰਿਰਾਏ ਜੀ, ਭਾਵ ਆਪਣੇ ਪੋਤਰੇ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਕੀਤੀ, ਤੇ ਗੁਰੂ ਹਰਿਰਾਏ ਸਾਹਿਬ ਨੇ ਗਾਂਹ ਆਪਣੇ ਸੁਪੁੱਤਰ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਕੀਤੀ। ਤੇ ਸ਼੍ਰੀ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਨੇ ਜਦੋਂ ਦਿੱਲੀ ਦੇ ਵਿੱਚ ਜੋਤੀ ਜੋਤ ਸਮਾਉਣ ਦਾ ਸਮਾਂ ਆਇਆ, ਅਖੀਰ ਵੇਲੇ ਜਿਹੜੇ ਆ ਲਫ਼ਜ਼ ਆਪਣੀ ਰਸਨਾ ਤੋਂ ਉਚਾਰਨ ਕੀਤੇ ਬਾਬਾ ਬਕਾਲੇ, ਭਾਵ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਕੀਤੀ। ਪਹਿਲਾ ਨਾਮ ਤਿਆਗਮੱਲ, ਪਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਨਾਲ ਚਾਰ ਜੰਗਾਂ ਹੋਈਆਂ ਤੇ ਚੌਥੀ ਜੰਗ ਹੋਈ ਕਰਤਾਰਪੁਰ ਸਾਹਿਬ ਦੇ ਵਿੱਚ, ਆ ਸਾਡੇ ਲਾਗੇ ਇੱਥੇ ਕਰਤਾਰਪੁਰ ਸਾਹਿਬ ਕਪੂਰਥਲਾ ਸ਼ਹਿਰ ਦੇ ਨਾਲ।
ਹੁਣ ਜਦੋਂ ਇੱਥੇ ਜੰਗ ਹੋਈ ਆ ਤੇ ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਨੇ, ਕਿਉਂਕਿ ਪਹਿਲਾ ਨਾਮ ਤਿਆਗਮੱਲ ਸੀ, ਉਹਨਾਂ ਨੇ ਇਹ ਜੰਗ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਖਲੋ ਕੇ ਸ਼ਸਤਰਾਂ ਦੇ ਜੌਹਰ ਦਿਖਾਏ, ਭਾਵ ਤੇਗ ਦੇ ਜੌਹਰ ਦਿਖਾਏ। ਇੰਨੀ ਤੇਗ ਚਲਾਈ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਖੁਸ਼ ਹੋ ਕੇ ਉਦੋਂ ਕਿਹਾ ਸੀ ਕਿ ਤੁਹਾਡਾ ਨਾਮ ਤਿਆਗਮੱਲ ਨਹੀਂ, ਤੁਹਾਡਾ ਨਾਮ ਤੇਗ ਬਹਾਦਰ ਅੱਜ ਤੋਂ। ਉਦੋਂ ਤੋਂ ਜਿਹੜਾ ਆ ਤਿਆਗਮੱਲ ਨਾਮ ਤੋਂ ਬਦਲ ਕੇ ਤੇਗ ਬਹਾਦਰ ਨਾਮ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਰੱਖਿਆ। ਸੋਲਾਂ ਸੌ ਚੌਂਹਠ ਦੇ ਵਿੱਚ ਜਾ ਕੇ ਉਹਨਾਂ ਨੂੰ ਗੁਰਤਾ ਗੱਦੀ ਦੀ ਪ੍ਰਾਪਤੀ ਹੁੰਦੀ ਆ ਤੇ ਸੋਲਾਂ ਸੌ ਪਝੱਤਰ ਦੇ ਵਿੱਚ ਜਿਹੜੀ ਉਹਨਾਂ ਦੀ ਸ਼ਹਾਦਤ ਹੁੰਦੀ ਆ ਤੇ ਉਹਨਾਂ ਦੇ ਗ੍ਰਹਿ ਵਿਖੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ। ਤਕਰੀਬਨ ਇਕੱਤੀ ਬੱਤੀ ਸਾਲ ਤੋਂ ਬਾਅਦ, ਕਿਉਂਕਿ ਵਿਆਹ ਤੋਂ ਬਾਅਦ ਇਕੱਤੀ ਬੱਤੀ ਸਾਲ ਤੱਕ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਗ੍ਰਹਿ ਵਿਖੇ ਕਿਸੇ ਬੱਚੇ ਨੇ ਜਨਮ ਨਹੀਂ ਲਿਆ ਸੀ, ਪਰ ਉਸ ਮਾਲਕ ਦੀ ਬਖਸ਼ਿਸ਼ ਦਾ ਸਦਕਾ ਇੰਨੇ ਲੰਮੇ ਸਮੇਂ ਦੇ ਬਾਅਦ ਉਹਨਾਂ ਦੇ ਗ੍ਰਹਿ ਵਿਖੇ ਬਾਲ ਗੋਬਿੰਦ ਰਾਏ ਜੀ ਦਾ ਜਿਹੜਾ ਆ ਉਹ ਪ੍ਰਕਾਸ਼ ਹੁੰਦਾ। ਹੁਣ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਅੱਜ ਪ੍ਰਕਾਸ਼ ਪੁਰਬ ਆ। ਉਹਨਾਂ ਦੇ ਜੀਵਨ ਤੋਂ ਉਹਨਾਂ ਦੇ ਜਿਹੜੇ ਬਚਨ ਆ, ਭਾਵ ਗੁਰਬਾਣੀ, ਗੁਰਬਾਣੀ ਤੋਂ ਸਾਨੂੰ ਵੱਖ-ਵੱਖ ਸੇਧਾਂ ਮਿਲਦੀਆਂ, ਵੱਖ-ਵੱਖ ਉਪਦੇਸ਼ ਮਿਲਦੇ ਆ ਕਿ ਪਰਮਾਤਮਾ ਦੀ ਗੱਲ ਹੁੰਦੀ ਆ ਕਿ ਪ੍ਰਭੂ ਕਿੱਥੇ ਆ। ਫਿਰ ਉੱਚੀਆਂ ਨੀਵੀਆਂ ਜਾਤਾਂ ਦੇ ਵਿਤਕਰੇ ਦੀ ਗੱਲ ਸਤਿਗੁਰੂ ਕਰਦੇ ਆ। ਫਿਰ ਜਿਹੜੇ ਚੌਧਰੀ ਸੀ ਸਮਾਜ ਦੇ ਵਿੱਚ ਉਹਨਾਂ ਦੀ ਗੱਲ ਕਰਦੇ ਆ, ਬਰਾਬਰਤਾ ਦੀ ਗੱਲ ਕਰਦੇ ਆ। ਭਾਵ ਅਨੇਕਾਂ ਸਿੱਖਿਆਵਾਂ ਆ। ਉਹਨਾਂ ਦੇ ਵਿੱਚੋਂ ਇੱਕ ਸਿੱਖਿਆ ਜਿਹੜੀ ਆ ਉਹ ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਇੱਕ ਸ਼ਬਦ ਆਉਂਦਾ, ਧਨਾਸਰੀ ਮਹੱਲਾ ਨੌਵਾਂ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਰਹਾਉ। ਪੁਹਪ ਮਧ ਜਿਉ ਬਾਸ ਬਸਤ ਹੈ, ਮੁੱਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਵਸੈ ਨਿਰੰਤਰ ਘਟ ਹੀ ਖੋਜੋ ਪਾਈ। ਅੰਤਰ ਬਾਹਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਕਹੋ ਨਾਨਕ ਬਿਨ ਆਪਾ ਚੀਨੈ, ਮਿਟੈ ਨ ਭਰਮ ਕੀ ਕਾਈ।
ਹੁਣ ਸਤਿਗੁਰੂ ਜੀ ਨੇ ਇਸ ਸ਼ਬਦ ਰਾਹੀਂ ਸਾਨੂੰ ਸਮਝਾਇਆ ਕਿ ਪਰਮਾਤਮਾ ਜਿੱਥੇ ਬਾਹਰ ਮੌਜੂਦ ਆ, ਉੱਥੇ ਅੰਦਰ ਵੀ ਮੌਜੂਦ ਆ। ਕਿਉਂਕਿ ਸਮਾਜ ਦੇ ਲੋਕ ਜਿਹੜੇ ਸੀ, ਪਰਮਾਤਮਾ ਦੀ, ਅਕਾਲ ਪੁਰਖ ਦੀ ਪ੍ਰਾਪਤੀ ਦੇ ਲਈ ਬਾਹਰ ਜਿਹੜੇ ਜਾ ਕੇ ਦੂਰ ਦੁਰਾਡੇ ਭਟਕਦੇ ਸੀ, ਬਾਹਰ ਲੱਭਦੇ ਸੀ, ਜੰਗਲਾਂ 'ਚ ਚਲੇ ਜਾਣਾ, ਪਹਾੜਾਂ ਦੀਆਂ ਕੰਧਰਾਂ ਵਿੱਚ ਜਾ ਕੇ ਬੈਠ ਜਾਣਾ, ਪੁੱਠੇ ਲਟਕ ਜਾਣਾ, ਹੋਰ ਇੱਦਾਂ ਦੇ ਜਿਹੜੇ ਧਰਮ ਕਰਮ ਕਰਨੇ ਕਿ ਜਿਹਦੇ ਨਾਲ ਉਸ ਮਾਲਕ ਪਰਮਾਤਮਾ ਦੀ ਪ੍ਰਾਪਤੀ ਹੋਵੇ। ਪਰ ਸਤਿਗੁਰੂ ਜੀ ਸਮਝਾਉਂਦੇ ਆ, ਕਹਿੰਦੇ ਵੀ ਭਾਈ ਕਾਹੇ ਰੇ ਬਨ ਖੋਜਨ ਜਾਈ, ਕਿਉਂ ਤੂੰ ਜੰਗਲਾਂ ਵਿੱਚ ਲੱਭਦਾ ਫਿਰਦਾ? ਬਨ ਕਹਿੰਦੇ ਜੰਗਲ। ਕਾਹੇ ਰੇ ਕਿਉਂ ਬਨ ਖੋਜਨ ਜਾਈ, ਤੂੰ ਜੰਗਲਾਂ 'ਚ ਖੋਜ ਕਰਦਾ ਪ੍ਰਭੂ ਦੀ। ਉਹ ਤਾਂ ਮਾਲਕ ਜਿਹੜਾ ਸਰਬ ਨਿਵਾਸੀ, ਸਾਰਿਆਂ 'ਚ ਉਹਦਾ ਨਿਵਾਸ ਆ, ਬੂੰਦ ਬੂੰਦ ਵਿੱਚ ਉਹਦਾ ਨਿਵਾਸ ਹੈ, ਕਣ ਕਣ ਵਿੱਚ ਉਹਦਾ ਨਿਵਾਸ ਆ। ਸਰਬ ਨਿਵਾਸੀ ਸਦਾ ਅਲੇਪਾ, ਤੇ ਸਦਾ ਨਿਰਲੇਪ ਆ ਮਾਇਆ ਦੇ ਮੋਹ ਤੋਂ। ਤੋਹੀ ਸੰਗ ਸਮਾਈ। ਮਹਾਰਾਜ ਕਹਿੰਦੇ ਉਹ ਤਾਂ ਤੇਰੇ ਸੰਗ ਆ, ਤੇਰੇ ਨਾਲ ਆ, ਤੇਰੇ ਵਿੱਚ ਸਮਾਇਆ ਹੋਇਆ। ਉਦਾਹਰਨ ਦਿੱਤੀ, ਪੁਹਪ ਮੱਧ, ਪੁਹਪ ਕਹਿੰਦੇ ਫੁੱਲਾਂ ਨੂੰ, ਪੁਹਪ ਮੱਧ ਜਿਵੇਂ ਫੁੱਲਾਂ ਵਿੱਚ ਬਾਸ ਬਸਤ ਹੈ, ਬਾਸ਼ਨਾ ਵਸਦੀ ਆ, ਇੱਦਾਂ ਪਰਮਾਤਮਾ ਤੇਰੇ ਵਿੱਚ ਵਸਦਾ। ਹੁਣ ਬਾਸ਼ਨਾ ਕਿੱਦਾਂ ਦੀ ਦੀਂਹਦੀ ਨਹੀਂ ਗੀ, ਮਹਿਸੂਸ ਹੁੰਦੀ ਆ। ਇਸ ਤਰ੍ਹਾਂ ਤੇਰੇ ਅੰਦਰ ਪਰਮਾਤਮਾ ਆ, ਦਿਖਾਈ ਨਹੀਂ ਦੇ ਰਿਹਾ ਪਰ ਤੇਰੇ ਅੰਦਰ ਮੌਜੂਦ ਆ। ਪੁਹਪ ਮੱਧ ਜਿਉ ਬਾਸ ਬਸਤ ਹੈ, ਮੁੱਕਰ ਮਾਹੇ, ਮੁੱਕਰ ਕਹਿੰਦੇ ਸ਼ੀਸ਼ੇ ਨੂੰ, ਮੁੱਕਰ ਮਾਹੇ ਜੈਸੇ ਛਾਈ, ਛਾਈ ਛਾਇਆ। ਸਤਿਗੁਰੂ ਜੀ ਕਹਿੰਦੇ ਜਿਵੇਂ ਸ਼ੀਸ਼ੇ ਦੇ ਵਿੱਚ ਸ਼ੀਸ਼ਾ ਦੇਖਣ ਵਾਲੇ ਦਾ ਅਕਸ਼ ਮੌਜੂਦ ਆ, ਇੱਦਾਂ ਪਰਮਾਤਮਾ ਤੇਰੇ ਅੰਦਰ ਮੌਜੂਦ ਆ। ਤੈਸੇ ਹੀ ਹਰ ਵਸੈ ਨਿਰੰਤਰ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਹਰੀ ਪਰਮਾਤਮਾ ਤੇਰੇ ਅੰਦਰ ਨਿਰੰਤਰ ਲਗਾਤਾਰ ਉਹਦਾ ਵਾਸ ਹੈ। ਘਟ ਹੀ ਖੋਜੋ ਭਾਈ, ਹੇ ਭਰਾ ਆਪਣੇ ਘਟ ਵਿੱਚ, ਹਿਰਦੇ ਵਿੱਚੋਂ ਖੋਜ ਉਹਨੂੰ, ਤੂੰ ਬਾਹਰ ਜਾ ਕੇ ਲੱਭਣ ਡਿਆ, ਤੂੰ ਬਾਹਰੋਂ ਟੋਲਦਾ। ਸਤਿਗੁਰੂ ਜੀ ਕਹਿੰਦੇ ਅੰਦਰੋਂ ਖੋਜ, ਉਹਦੀ ਅੰਦਰੋਂ ਭਾਲ ਕਰ। ਬਾਹਰ ਭੀਤਰ ਏਕੋ ਜਾਣੋ, ਕਹਿੰਦੇ ਬਾਹਰ ਤੇ ਅੰਦਰ, ਬਾਹਰ ਭੀਤਰ, ਭੀਤਰ ਅੰਦਰ, ਏਕੋ ਜਾਣੋ, ਕਹਿੰਦੇ ਇੱਕ ਹੀ ਜਾਣ ਵੀ ਇੱਕੋ ਹੀ ਆ ਰੱਬ, ਬਾਹਰ ਵੀ ਉਹੀ ਹੈ ਤੇ ਅੰਦਰ ਵੀ ਉਹੀ ਆ। ਇਹ ਗੁਰ ਗਿਆਨ ਬਤਾਈ, ਇਹ ਗੁਰੂ ਦਾ ਗਿਆਨ ਇਹ ਗੱਲ ਸਮਝਾਉਂਦਾ ਕਿ ਪਰਮਾਤਮਾ ਅੰਦਰ ਵੀ ਤੇਰੇ ਮੌਜੂਦ ਆ ਤੇ ਬਾਹਰ ਵੀ ਮੌਜੂਦ ਆ।
ਬਾਹਰ ਭੀਤਰ ਏਕੋ ਜਾਨੋ, ਇਹ ਗੁਰ ਗਿਆਨ ਬਤਾਈ। ਕਹੋ ਨਾਨਕ, ਹੇ ਨਾਨਕ ਆਖ, ਬਿਨ ਆਪਾ ਚੀਨੈ ਮਿਟੇ ਨ ਭਰਮ ਕੀ ਕਾਈ। ਬਿਨ ਆਪਾ ਚੀਨੈ, ਚੀਨੇ ਦਾ ਮਤਲਬ ਪਛਾਣਨਾ, ਆਪੇ ਦੀ ਪਛਾਣ ਕੀਤੇ ਬਿਨਾਂ ਮਿਟੇ ਨਾ ਭਰਮ ਕੀ ਕਾਈ। ਜਿਹੜਾ ਭਟਕਣਾ ਦੀ ਕਾਈ ਮਨ ਤੇ ਲੱਗੀ ਹੋਈ, ਕਾਈ ਹੁੰਦਾ ਜਾਲਾ, ਜਾਲ, ਜਿਵੇਂ ਪਾਣੀ ਜਿਹੜਾ ਖੜਾ ਹੋਵੇ ਤਾਂ ਉੱਤੇ ਜਾਲ ਬੱਝ ਜਾਂਦਾ, ਹਰਿਆਈ ਆ ਜਾਂਦੀ ਹੈ। ਇੱਦਾਂ ਸਤਿਗੁਰੂ ਜੀ ਕਹਿੰਦੇ ਜਿਹੜੀ ਭਟਕਣਾ ਦੀ ਹਰਿਆਈ ਜਾਂ ਕਾਈ ਜਾਲਾ ਤੇਰੇ ਅੰਦਰ ਜੰਮਿਆ ਹੋਇਆ ਨਾ, ਉਹ ਮਿਟ ਨਹੀਂ ਸਕਦਾ ਜਿੰਨਾ ਚਿਰ ਤੂੰ ਆਪੇ ਦੀ ਪਛਾਣ ਨਹੀਂ ਕਰਦਾ ਤੂੰ ਕੌਣ ਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਅਸ ਇਸ ਗੱਲ ਨੂੰ ਸਤਿਗੁਰੂ ਜੀ ਕਹਿੰਦੇ ਖੋਜ, ਆਪਣੀ ਪਛਾਣ ਕਰ ਕਿ ਪਰਮਾਤਮਾ ਤੇਰੇ ਨਾਲ ਆ, ਤੇਰੇ ਅੰਦਰ ਆ, ਪਰ ਗੁਰੂ ਦੀ ਮੱਤ ਲੈ ਕੇ ਤੂੰ ਆਨੰਦ ਮਾਣ। ਹੁੰਦਾ ਕੀ ਹੈ ਕਿ ਅਸੀਂ ਆਪਣੀ ਖੋਜ ਨਹੀਂ ਕਰਦੇ, ਆਪੇ ਦੀ ਪਛਾਣ ਨਹੀਂ ਕਰਦੇ। ਮਹਾਰਾਜ ਤਾਂ ਕਹਿੰਦੇ ਆ ਆਪ ਸਵਾਰੇ ਮੈਂ ਮਿਲੇ, ਤੂੰ ਆਪਣੇ ਆਪ ਨੂੰ ਸਵਾਰ ਲਾ, ਤੈਨੂੰ ਮੈਂ ਆਪਣੇ ਆਪ ਹੀ ਆ ਕੇ ਤੈਨੂੰ ਜਿਹੜਾ ਹੈ ਪ੍ਰਾਪਤ ਹੋ ਜਾਣਾ, ਮੈਂ ਤੈਨੂੰ ਮਿਲ ਪੈਣਾ, ਤੇਰੇ ਅੰਦਰ ਪ੍ਰਗਟ ਹੋ ਜਾਣਾ, ਪਰਮਾਤਮਾ ਅੰਦਰ ਆ। ਜਿੱਦਣ ਸਤਿਗੁਰੂ ਜੀ ਕਹਿੰਦੇ ਆਪਣੇ ਆਪ ਨੂੰ ਸਵਾਰ ਲਿਆ, ਬਾਹਰੋਂ ਦੀ ਗੱਲ ਨਹੀਂ, ਬਾਹਰੋਂ ਤਾਂ ਅਸੀਂ ਬਹੁਤ ਸਵਾਰਦੇ ਹਾਂ, ਸੋਹਣੇ ਕੱਪੜੇ ਪਾਉਂਦੇ ਹਾਂ, ਸੋਹਣਾ ਲਾਉਂਦੇ ਪਾਉਂਦੇ ਹਾਂ, ਪਰ ਅੰਦਰ ਨੂੰ ਸਵਾਰਨਾ ਸਤਿਗੁਰੂ ਜੀ ਕਹਿੰਦੇ ਮਨ ਗੰਦਾ ਹੋਇਆ ਪਿਆ ਹੰਕਾਰ ਨਾਲ, ਨਫ਼ਰਤ ਨਾਲ, ਈਰਖਾ ਦੇ ਨਾਲ, ਵਿਕਾਰਾਂ ਦੀ ਮੈਲ ਦੇ ਨਾਲ ਲਿਬੜਿਆ ਹੋਇਆ, ਆਪਣੇ ਆਪ ਨੂੰ ਮਹਾਰਾਜ ਕਹਿੰਦੇ ਅੰਦਰੋਂ ਸਵਾਰ, ਫਿਰ ਤੇਰੀ ਭਟਕਣਾ ਦਾ ਜਾਲਾ ਦੂਰ ਹੋ ਸਕਦਾ। ਜਿੰਨਾ ਚਿਰ ਤੂੰ ਆਪੇ ਦੀ ਪਛਾਣ ਨਹੀਂ ਕਰਦਾ ਵੀ ਤੂੰ ਇਨਸਾਨ ਆ, ਤੂੰ ਸੰਸਾਰ ਦੇ ਵਿੱਚ ਆਇਆ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੇ, ਸਭ ਮੁੱਕਦੀ ਚੱਲੀ ਰਿਹਾ। ਇਹ ਤੇਰੀ ਜਿਹੜੀ ਜੀਵਨ ਦੀ ਰਾਤ ਆ ਮੁੱਕਦੀ ਜਾ ਰਹੀ ਆ। ਆਪੇ ਦੀ ਪਛਾਣ ਕਰ, ਬਾਹਰੋਂ ਜਾ ਕੇ ਤੂੰ ਇੰਨੇ ਤਸੀਹੇ ਦੇ ਕੇ ਆਪਣੇ ਸਰੀਰ ਨੂੰ ਕਸ਼ਟ ਦੇ ਕੇ ਪਰਮਾਤਮਾ ਨੂੰ ਲੱਭਣ ਦੀ ਕੋਸ਼ਿਸ਼ ਕਰਦਾ, ਪਰ ਆਪੇ ਦੀ ਖੋਜ ਨਹੀਂ ਕਰਦਾ। ਜਿੰਨਾ ਚਿਰ ਆਪਣੇ ਆਪ ਦਾ ਤੂੰ ਆਪ ਸੁਧਾਰ ਨਹੀਂ ਕਰਦਾ, ਓਨਾ ਚਿਰ ਤੈਨੂੰ ਰੱਬ ਦੀ ਪ੍ਰਾਪਤੀ ਜਾਂ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ। ਕਿਉਂਕਿ ਆਪੇ ਨੂੰ ਸਵਾਰਨਾ, ਆਪੇ ਦੀ ਖੋਜ ਕਰਨੀ ਆ, ਆਪਣਾ ਸੁਧਾਰ ਕਰਨਾ, ਆਪਣੇ ਅੰਦਰੋਂ ਹੰਕਾਰ ਕੱਢਣਾ, ਹੰਕਾਰ ਮਾਰਨਾ, ਵਿਕਾਰਾਂ ਨੂੰ ਆਪਣੇ ਅੰਦਰੋਂ ਖਤਮ ਕਰਨਾ ਜਾਂ ਮਾਰਨਾ ਜਾਂ ਕਾਬੂ 'ਚ ਕਰਨਾ, ਇਹਦੇ ਨਾਲ ਹੀ ਪਰਮਾਤਮਾ ਦੀ ਪ੍ਰਾਪਤੀ ਹੋ ਸਕਦੀ ਹੈ। ਜਿਵੇਂ ਆਪਾਂ ਕਹਿ ਦਈਦਾ ਨਾ ਵੀ ਯਾਰ ਧਾਰਮਿਕ ਸਥਾਨ ਤੇ ਜਾਂਦੇ ਹਾਂ, ਉੱਥੇ ਜਾ ਕੇ ਝੂਠ ਨਹੀਂ ਬੋਲਣਾ ਚਾਹੀਦਾ। ਕੀ ਧਾਰਮਿਕ ਸਥਾਨ ਤੇ ਝੂਠ ਨਹੀਂ ਬੋਲਣਾ ਚਾਹੀਦਾ? ਬਾਹਰ ਜਾ ਕੇ ਝੂਠ ਬੋਲਣ ਦੀ ਇਜਾਜ਼ਤ ਆ, ਕਿਉਂਕਿ ਪਰਮਾਤਮਾ ਤਾਂ ਬਾਹਰ ਵੀ ਮੌਜੂਦ ਆ, ਬਾਹਰ ਭੀਤਰ ਏਕੋ ਜਾਨੋ। ਜਿਸ ਸਥਾਨ ਤੇ ਗਏ ਉੱਥੇ ਵੀ ਮੌਜੂਦ ਆ। ਜੇ ਉੱਥੇ ਝੂਠ ਨਹੀਂ ਬੋਲਣਾ ਚਾਹੀਦਾ ਤੇ ਬਾਹਰ ਆ ਕੇ ਕਿਹਨੇ ਇਜਾਜ਼ਤ ਦਿੱਤੀ ਬਾਹਰ ਆ ਕੇ ਝੂਠ ਬੋਲਣਾ ਚਾਹੀਦਾ? ਇੱਥੇ ਆਪਾਂ ਹੁਣ ਧਾਰਮਿਕ ਸਥਾਨ ਦੇ ਉੱਪਰ ਜਾਂਦੇ ਹਾਂ, ਕੋਈ ਕਿਸੇ ਕਿਸਮ ਦਾ ਕੋਈ ਨਸ਼ਾ ਲੈ ਕੇ ਨਹੀਂ ਜਾ ਸਕਦੇ, ਪਰ ਇਹ ਥੋੜ੍ਹੀ ਕਿਤੇ ਲਿਖਿਆ ਵੀ ਬਾਹਰ ਤੁਸੀਂ ਜਿਹੜਾ ਆ ਉਹ ਨਸ਼ੇ ਦੀ ਵਰਤੋਂ ਕਰ ਸਕਦੇ ਆ, ਕਿਉਂਕਿ ਪਰਮਾਤਮਾ ਜਿਵੇਂ ਅੰਦਰ ਮੌਜੂਦ ਆ ਸਾਡੇ ਅੰਦਰ, ਉੱਦਾਂ ਹੀ ਬਾਹਰ ਮੌਜੂਦ ਆ। ਜਦੋਂ ਅਸੀਂ ਅੰਦਰੋਂ ਪਛਾਣ ਲਿਆ ਕਿ ਪਰਮਾਤਮਾ ਮੌਜੂਦ ਆ, ਜਿਵੇਂ ਧਾਰਮਿਕ ਸਥਾਨ ਦੇ ਉੱਤੇ ਜਾਣ ਲੱਗੇ ਡਰਦੇ ਆ ਵੀ ਕੋਈ ਗਲਤ ਚੀਜ਼ ਲੈ ਕੇ ਨਹੀਂ ਜਾਣੀ, ਤਾਂ ਜਦੋਂ ਇਹ ਪਛਾਣ ਹੋ ਗਈ ਵੀ ਪਰਮਾਤਮਾ ਅੰਦਰ ਮੌਜੂਦ ਆ, ਗੁਰੂ ਅੰਦਰ ਮੌਜੂਦ ਆ, ਤੇ ਫਿਰ ਅੰਦਰ ਵੀ ਜਿਹੜੀ ਆ ਗਲਤ ਚੀਜ਼ ਨਹੀਂ ਜਾ ਸਕਦੀ, ਕਿਉਂਕਿ ਸਰੀਰ ਹੀ ਉਸ ਮਾਲਕ ਦਾ ਘਰ ਆ, ਸਰੀਰ ਹੀ ਗੁਰਦੁਆਰਾ ਆ, ਗੁਰੂ ਦਾ ਰਹਿਣ ਦਾ ਸਥਾਨ ਆ ਹਿਰਦਾ ਸਾਡਾ। ਹਿਰਦੇ ਨੂੰ ਬਣਾਉਣਾ ਸਤਿਗੁਰੂ ਜੀ ਕਹਿੰਦੇ ਜਦੋਂ ਇਹ ਪਛਾਣ ਹੋ ਗਈ ਤੇ ਫਿਰ ਤੇਰੀ ਜਿਹੜੀ ਭਟਕਣਾ ਦੀ ਕਾਈ ਆ ਉਹ ਦੂਰ ਹੋਣੀ ਆ। ਉੱਦਾਂ ਤੂੰ ਜਾ ਕੇ ਜੰਗਲਾਂ 'ਚ ਭਾਵੇਂ ਬੈਠਾ ਰਹਿ, ਜੋ ਮਰਜ਼ੀ ਕਰੀ ਜਾ, ਕੰਧਰਾਂ 'ਚ ਬੈਠ ਜਾ, ਪੁੱਠੇ ਲਟਕ ਜਾ, ਤੈਨੂੰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋਣੀ ਜਿੰਨਾ ਚਿਰ ਤੂੰ ਆਪੇ ਦੀ ਪਛਾਣ ਨਹੀਂ ਕਰਦਾ। ਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਸਮਾਜ ਦੇ ਲੋਕਾਂ ਨੂੰ ਆਪਾ ਪਛਾਣਨ ਦੇ ਲਈ ਉਪਦੇਸ਼ ਦਿੱਤਾ ਕਿ ਆਪੇ ਨੂੰ ਪਛਾਣ ਤੇ ਆਪਣੇ ਅੰਦਰ ਜਿਹੜਾ ਭਟਕਣਾ ਦਾ ਜਾਲਾ ਲੱਗਾ ਹੋਇਆ ਉਹਨੂੰ ਲਾਹ ਦੇ, ਤੇ ਤੈਨੂੰ ਪਰਮਾਤਮਾ ਜਿਹੜਾ ਆ ਉਹ ਦਿਖਾਈ ਦੇਣ ਲੱਗ ਪੈਣਾ, ਕਿਉਂਕਿ ਪਰਮਾਤਮਾ ਤੇਰੇ ਅੰਦਰ ਹੀ ਆ। ਜਿਵੇਂ ਫੁੱਲਾਂ 'ਚ ਬਾਸ਼ਨਾ, ਜਿਵੇਂ ਸ਼ੀਸ਼ੇ ਵਿੱਚ ਸ਼ੀਸ਼ਾ ਦੇਖਣ ਵਾਲੇ ਦਾ ਅਕਸ਼। ਤਾਂ ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕਰਨ ਕਿ ਸਾਨੂੰ ਸਮਝ ਆ ਜਾਏ ਕਿ ਅਸੀਂ ਮਨੁੱਖ ਜਾਤੀ ਚੋਂ ਆ, ਇਨਸਾਨ ਆ, ਪਸ਼ੂਆਂ ਵਾਲੇ ਜਿਹੜੇ ਕੰਮ ਆ ਉਹ ਨਾ ਕਰੀਏ, ਮਾੜੇ ਕਰਮ ਨਾ ਕਰੀਏ। ਧਾਰਮਿਕ ਸਥਾਨਾਂ 'ਤੇ ਜਾ ਕੇ ਜਿਵੇਂ ਥੋੜ੍ਹਾ ਬਹੁਤਾ ਸਾਨੂੰ ਡਰ ਹੁੰਦਾ ਵੀ ਇੱਥੇ ਆ ਕੇ ਬੇਈਮਾਨੀ ਨਹੀਂ ਕਰਨੀ, ਚੋਰੀ ਨਹੀਂ ਕਰਨੀ, ਗਾਲ ਨਹੀਂ ਕੱਢਣੀ, ਇਹੋ ਹੀ ਚੀਜ਼ਾਂ ਨੂੰ ਲਾਗੂ ਜਦੋਂ ਸਮਾਜ ਵਿੱਚ ਵਿਚਰਦੇ ਹਾਂ, ਸਾਨੂੰ ਇਹ ਡਰ ਹੋਵੇ ਕਿ ਪਰਮਾਤਮਾ ਇੱਥੇ ਵੀ ਉੱਦਾਂ ਹੀ ਮੌਜੂਦ ਆ ਜਿਵੇਂ ਧਾਰਮਿਕ ਸਥਾਨ 'ਤੇ ਆ, ਜਿਵੇਂ ਸਾਡੇ ਹਿਰਦੇ 'ਚ ਆ, ਤੇ ਫਿਰ ਕਦੇ ਵੀ ਸਾਡੇ ਕੋਲੋਂ ਜਿਹੜਾ ਆ ਮਾੜਾ ਕਰਮ ਨਹੀਂ ਹੋ ਸਕਦਾ। ਅਸੀਂ ਕਿਸੇ ਦਾ ਮਾੜਾ ਨਹੀਂ ਕਰ ਸਕਦੇ, ਅਸੀਂ ਹੰਕਾਰੀ ਨਹੀਂ ਹੋ ਸਕਦੇ, ਅਸੀਂ ਵਿਕਾਰੀ ਨਹੀਂ ਹੋ ਸਕਦੇ। ਸਤਿਗੁਰੂ ਕਿਰਪਾ ਕਰਨ। ਤੋਂ ਸਾਰੀਆਂ ਸੰਗਤਾਂ ਨੂੰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।